ਪੁਲਿਸ ਮਹਿਕਮੇ ਦੇ ਵਿੱਚੋਂ ਡਿਸਮਿਸ ਕਰੀ ਗਈ ਅਮਨਦੀਪ ਕੌਰ ਦਾ ਇੱਕ ਹੋਰ ਪੁੱਠਾ ਕੰਮ ਸਾਹਮਣੇ ਆ ਗਿਆ, ਜਿਸ ਤੋਂ ਬਾਅਦ ਚਰਚਾ ਛਿੜ ਗਈ ਕਿ ਕੀ ਇਸ ਨੇ ਜ਼ਿੰਦਗੀ ਦੇ ਵਿੱਚ ਸਾਰੇ ਪੁੱਠੇ ਕੰਮ ਕਰੇ ਨੇ, ਚੰਗਾ ਕੰਮ ਕੋਈ ਨਹੀਂ ਕਰਿਆ। ਦੇਖੋ ਕੀ ਕੁਝ ਕਰਿਆ ਇਸ ਨੇ ਪਿਛਲੇ ਟਾਈਮ ਦੇ ਵਿੱਚ। ਅਮਨਦੀਪ ਕੌਰ ਪੁਲਿਸ ਮਹਿਕਮੇ ਚੋਂ ਡਿਸਮਿਸ, ਉਹ ਪੁਲਿਸ ਵਾਲੀ ਜਿਸ ਨੇ ਕਿ ਅੱਜਕੱਲ punjab ਦੇ ਵਿੱਚ ਪੂਰੀ ਤਰਥੱਲੀ ਮਚਾਈ ਹੋਈ ਹੈ ਅਤੇ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਅਮਨਦੀਪ ਕੌਰ। ਇਸ ਦੇ ਇੱਕ ਇੱਕ ਕਰਕੇ ਕਈ ਕਾਰਨਾਮੇ ਸਾਹਮਣੇ ਆ ਰਹੇ ਨੇ, ਇੱਕ ਤੋਂ ਬਾਅਦ ਇੱਕ ਕਈ ਪਰਤਾਂ ਖੁੱਲ ਜਾਂਦੀਆਂ ਨੇ ਹਰ ਰੋਜ਼। ਹੁਣ ਇੱਕ ਇਸ ਦਾ ਹੋਰ ਪੁੱਠਾ ਕੰਮ ਸਾਹਮਣੇ ਆਇਆ। ਤੁਹਾਨੂੰ ਪਤਾ ਹੈ ਕਿ ਇਹ ਸ਼ੁਰੂ ਤੋਂ ਵਿਵਾਦਾਂ ਦੇ ਵਿੱਚ ਰਹੀ ਹੈ, ਚਾਹੇ ਕਿਸੇ ਔਰਤ ਵੱਲੋਂ ਇਸ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਲਗਾਏ ਗਏ ਇਲਜ਼ਾਮ ਹੋਣ ਕਿ ਇਸ ਨੇ ਜਿਹੜਾ ਮੇਰਾ ਘਰ ਵਾਲਾ ਉਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਹੈ, ਐਸੇ ਕਈ ਵੱਡੇ ਇਲਜ਼ਾਮ ਲਗਾਏ ਸੀ ਇਸ ਔਰਤ ਨੇ। ਇੱਥੋਂ ਤੱਕ ਕਿ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਹੀ ਧਰਨਾ ਹੀ ਲਗਾ ਦਿੱਤਾ ਸੀ ਇਸ ਔਰਤ ਨੇ ਦੋ ਹਜ਼ਾਰ ਬਾਈ ਦੇ ਵਿੱਚ। ਪਰ ਕਹਿੰਦੇ ਨੇ ਕਿ ਗਰੀਬ ਬੰਦੇ ਦੀ ਸੁਣਦਾ ਕੌਣ ਹੈ? ਜਿਹੜਾ ਪਾਵਰ ਦੇ ਵਿੱਚ ਹੁੰਦਾ, ਸਿਸਟਮ ਦੇ ਵਿੱਚ ਹੁੰਦਾ, ਉਸ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਉਸ ਤੋਂ ਬਾਅਦ ਅਮਨਦੀਪ ਕੌਰ ਇਹਦੇ ਨਾਲ ਫੜੀ ਜਾਂਦੀ ਹੈ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਉਦੋਂ ਤੋਂ ਹੁਣ ਤੱਕ ਰਿਮਾਂਡ ਦੇ ਉੱਪਰ ਹੀ ਚੱਲ ਰਹੀ ਹੈ। ਪਰ ਹੁਣ ਹੋਰ ਕਈ ਚੀਜ਼ਾਂ ਸਾਹਮਣੇ ਆ ਗਈਆਂ ਨੇ। ਜਦੋਂ ਅਮਨਦੀਪ ਕੌਰ ਦਾ ਇੰਸਟਾਗ੍ਰਾਮ ਖੋਲਦੇ ਆ, ਉਸ ਦੇ ਵਿੱਚ ਇਹਨੇ ਕਈ ਰੀਲਾਂ ਪਾਈਆਂ ਹੋਈਆਂ ਨੇ, ਕਈ ਫੋਟੋਆਂ ਪਾਈਆਂ ਹੋਈਆਂ ਨੇ ਅਮਨਦੀਪ ਕੌਰ ਨੇ। ਜਦੋਂ ਖਾਸ ਆਪਾਂ ਪੁਰਾਣੀਆਂ ਫੋਟੋਆਂ 'ਚ ਜਾਂਦੇ ਆ, ਪੁਰਾਣੀਆਂ ਪੋਸਟਾਂ ਦੇ ਵਿੱਚ ਜਾਂਦੇ ਆ, ਤਾਂ ਉੱਥੇ ਆਪਾਂ ਨੂੰ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਅਮਨਦੀਪ ਕੌਰ ਦੀਆਂ ਕਈ ਫੋਟੋਆਂ ਦਿਖਾਈ ਦਿੰਦੀਆਂ ਨੇ। ਇੱਥੋਂ ਤੱਕ ਕਿ ਸਿੱਧੂ ਬਾਈ ਦੇ ਜਿਹੜੇ ਸਿੱਧੂ ਮੂਸੇਵਾਲੇ ਦੇ ਟਰੈਕਟਰ ਨੇ, ਜੀਪ ਹੋਵੇ ਜਾਂ ਪਰ ਸਿੱਧੂ ਮੂਸੇਵਾਲੇ ਦੀ, ਉਸ ਦੇ ਵਿੱਚ ਬੈਠ ਕੇ ਸਟਾਈਲ ਮਾਰ ਕੇ ਕਈ ਫੋਟੋਆਂ ਖਿਚਵਾ ਕੇ ਇਸ ਨੇ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕੀਤੀਆਂ ਹੋਈਆਂ ਨੇ। ਹਾਂ, ਲੋਕਾਂ ਨੇ ਜਦੋਂ ਫਰੋਲਿਆ, ਦੇਖਿਆ ਕਿ ਆਖਰ ਗੱਲ ਹੈ ਕੀ, ਕਿਵੇਂ ਉਹ ਮਸ਼ੀਨਰੀ ਦੇ ਉੱਪਰ ਬੈਠੀ ਹੈ ਜਿੱਥੇ ਕਿ ਪਰਿਵਾਰ ਦਾ ਕੋਈ ਨਜ਼ਦੀਕੀ ਜਾ ਸਕਦਾ ਹੈ। ਲੋਕ ਸੋਚਣ ਲੱਗੇ ਕਿ ਆਖਰ ਅਮਨਦੀਪ ਕੌਰ ਕਿਉਂ ਹਵੇਲੀ ਦੇ ਵਿੱਚ ਗਈ, ਕਿਉਂ ਫੋਟੋਆਂ ਅਪਲੋਡ ਕੀਤੀਆਂ। ਜਦੋਂ ਥੋੜੀ ਜਿਹੀ ਛਾਣਬੀਣ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੀ ਅਮਨਦੀਪ ਕੌਰ ਹੈ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਵੀ ਡਿਊਟੀ ਕਰਕੇ ਆਈ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਡੇਢ ਕੁ ਮਹੀਨੇ ਦੇ ਆਸ-ਪਾਸ ਇਸ ਨੇ ਡਿਊਟੀ ਕੀਤੀ ਹੈ ਅਤੇ ਉੱਥੇ ਵੀ ਇਸ ਨੇ ਕਈ ਐਸੇ ਪੁੱਠੇ ਕੰਮ ਕਰਤੇ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਐਸਐਸਪੀ ਮਾਨਸਾ ਹਟਾ ਦਿੰਦੇ ਨੇ ਸਿੱਧੂ ਮੂਸੇਵਾਲੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚੋਂ। ਕਰਦੀ ਕੀ ਸੀ? ਬਲਵਿੰਦਰ ਸਿੰਘ ਹੈ ਜਿਹੜਾ, ਬਲਵਿੰਦਰ ਸਿੰਘ ਉਰਫ ਸੋਨੂ, ਜਿਹੜਾ ਕਿ ਹੁਣ ਦੇ ਪਰਚੇ ਦੇ ਵਿੱਚ ਵੀ ਨਾਮਜ਼ਦ ਕੀਤਾ ਪੁਲਿਸ ਨੇ, ਜਿਹਦੀ ਕਿ ਤੁਸੀਂ ਫੋਟੋ ਦੇਖ ਰਹੇ ਹੋ। ਇਹ ਕਹਿੰਦੇ ਨੇ ਜਦੋਂ ਅਮਨਦੀਪ ਕੌਰ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਡਿਊਟੀ ਕਰਦੀ ਸੀ, ਉਸ ਦੌਰਾਨ ਇਹ ਬੰਦਾ ਹਵੇਲੀ ਦੇ ਵਿੱਚ ਆ ਜਾਂਦਾ ਸੀ ਅਮਨਦੀਪ ਕੌਰ ਨੂੰ ਮਿਲਣ ਦੇ ਬਹਾਨੇ, ਅਤੇ ਕਹਿੰਦੇ ਨੇ ਹਰ ਰੋਜ਼ ਹੀ ਇਸ ਦੇ ਨਾਲ ਕਈ ਨਵੇਂ ਬੰਦੇ ਹੁੰਦੇ ਸੀ ਜਿਹੜੇ ਕਿ ਸਿੱਧੂ ਬਾਈ ਦੀ ਹਵੇਲੀ ਦੇ ਵਿੱਚ ਆਪਣੇ ਨਾਲ ਇਹ ਬੰਦਾ ਲੈ ਆਉਂਦਾ ਸੀ।
ਜਿਸ ਤੋਂ ਬਾਅਦ ਉੱਥੇ ਜਿਹੜੇ ਹੋਰ ਸਿਕਿਉਰਿਟੀ ਕਰਦੇ ਸੀ ਜਾਂ ਫਿਰ ਬਾਪੂ ਬਲਕੌਰ ਸਿੰਘ ਹੋਰੀ ਹੋਣ, ਉਹਨਾਂ ਨੂੰ ਇਤਰਾਜ਼ ਸੀ ਕਿ ਨਵੇਂ ਬੰਦੇ ਹਵੇਲੀ ਦੇ ਵਿੱਚ ਆ ਰਹੇ ਨੇ ਡੇਲੀ, ਪਤਾ ਲੱਗ ਜਾਂਦਾ ਕਿ ਬੰਦਾ ਕਿਹੜਾ ਡਫਟਰ ਹੈ, ਕਿਹੜਾ ਸਹੀ ਬੰਦਾ। ਉਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਕਰੀ, ਸਿੱਧੂ ਮੂਸੇਵਾਲੇ ਪਰਿਵਾਰ ਨੇ ਸ਼ਿਕਾਇਤ ਕਰੀ, ਬਾਪੂ ਬਲਕੌਰ ਸਿੰਘ ਹੋਰਾਂ ਨੇ ਐਸਐਸਪੀ ਮਾਨਸਾ ਨੂੰ ਕਿ ਜਿਹੜੀ ਇਹ ਤੁਹਾਡੀ ਪੁਲਿਸ ਮੁਲਾਜ਼ਮ ਹੈ ਇਸ ਤਰੀਕੇ ਨਾਲ ਕਰ ਰਹੀ ਹੈ। ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਹੀ ਉਸ ਨੂੰ ਹਵੇਲੀ ਚੋਂ ਹਟਾਇਆ ਗਿਆ। ਜਿਹੜੀ ਸਿਕਿਉਰਿਟੀ ਦੇ ਉੱਪਰ ਉਹ ਲਗਾਈ ਗਈ ਸੀ ਉਸ ਨੂੰ ਹਟਾ ਦਿੱਤਾ ਗਿਆ ਤਕਰੀਬਨ ਡੇਢ ਕੁ ਮਹੀਨੇ ਦੇ ਬਾਅਦ ਉਸ ਨੂੰ। ਜਾਣੀ ਕਿ ਜਿੱਥੇ ਵੀ ਇਹ ਮੈਡਮ ਗਈ ਹੈ ਉੱਥੇ ਕੋਈ ਨਾ ਕੋਈ ਕਾਰਾ ਕਰਕੇ ਆਈ ਹੈ। ਐਸੇ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹਨਾਂ ਨੂੰ ਜਿਵੇਂ ਮੈਂ ਕੱਲ ਵੀ ਕਿਹਾ ਸੀ ਵੀਡੀਓ ਦੇ ਵਿੱਚ ਕਿ ਇਹਨਾਂ ਨੂੰ ਪੁਲਿਸ ਮਹਿਕਮੇ ਤੋਂ ਕੱਢ ਦੇਣਾ ਹੀ ਬਿਹਤਰ ਹੋਵੇਗਾ। ਇਸ ਨੂੰ ਡਿਸਮਿਸ ਕਰਤਾ ਮਹਿਕਮੇ ਦੇ ਵਿੱਚੋਂ, ਪਰ ਇਹਦੀਆਂ ਕਈ ਵੀਡੀਓ ਆਈਆਂ ਨੇ ਜਿਹੜੀਆਂ ਕਿ ਵਾਇਰਲ ਨੇ, ਜਿਸ ਦੇ ਵਿੱਚ ਇਹ ਹਲੇ ਵੀ ਓਨਾ ਹੀ ਰੋਹ ਮਾਰ ਰਹੀ ਹੈ। ਪਤਾ ਨਹੀਂ ਕਿਉਂ, ਆਖਰ ਗੱਲ ਕੀ ਹੈ? ਜਿਵੇਂ ਚਰਚਾ ਹੈ ਕਿ ਸੱਚਮੁੱਚ ਇਸ ਦੇ ਉੱਪਰ ਤੱਕ ਲਿੰਕ ਨੇ, ਕਈ ਵੱਡੇ ਮਗਰਮੱਛ ਨੇ ਜਿਹੜੇ ਕਿ ਉਹ ਇਸ ਦੀ ਸਹਾਇਤਾ ਕਰ ਰਹੇ ਨੇ। ਇਹ ਚੀਜ਼ਾਂ ਨੇ ਜਿਹੜੀਆਂ ਜਾਂਚ ਦਾ ਵਿਸ਼ਾ ਨੇ, ਪਰ ਜਾਂਚ ਕਰੇ ਕੌਣ, ਕਰੇ ਕੌਣ ਜਾਂਚ? ਹੁਣ ਇਹ ਚੀਜ਼ਾਂ ਨੇ ਜਿਹੜੀਆਂ ਪਤਾ ਨਹੀਂ ਕਦੋਂ ਸਾਹਮਣੇ ਆਉਣਗੀਆਂ। ਪਰ ਗੱਲ ਇੱਥੇ ਆਪਾਂ ਅਮਨਦੀਪ ਦੀ ਕਰ ਰਹੇ ਸੀ ਕਿ ਅਮਨਦੀਪ ਕੌਰ ਹੈ ਜਿਹੜੀ, ਇਸ ਦਾ ਰਿਸ਼ਤਾ ਜਿਹੜਾ ਵਿਵਾਦਾਂ ਦੇ ਨਾਲ ਵਿਵਾਦਾਂ ਦੇ ਨਾਲ ਕਾਫੀ ਪੁਰਾਣਾ ਹੈ। ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਜ਼ਰੂਰ ਆਪਣੀ ਰਾਏ ਦਿਓ। ਕਈ ਬੰਦੇ ਆਖ ਰਹੇ ਸੀ ਕਮੈਂਟਾਂ ਦੇ ਵਿੱਚ ਕਿ ਇਹ ਸਿੱਧੂ ਮੂਸੇਵਾਲੇ ਦੀ ਫੈਨ ਆ। ਐਸੇ ਲੋਕ ਫੈਨ ਫੂਨ ਕੁਛ ਨਹੀਂ ਹੁੰਦੇ, ਐਸੇ ਲੋਕਾਂ ਨੂੰ ਸਿਰਫ ਪਬਲਿਸਿਟੀ ਚਾਹੀਦੀ ਹੁੰਦੀ ਹੈ। ਬਾਈ ਦੇ ਨਾਲ ਚਾਹੇ ਇਸ ਨੇ ਫੋਟੋਆਂ ਖਿਚਾਈਆਂ ਹੋਈਆਂ ਨੇ, ਬਹੁਤ ਸਾਰੇ ਲੋਕ ਉਸ ਨਾਲ ਫੋਟੋਆਂ ਖਿਚਾਉਂਦੇ ਸੀ। ਉਹ ਫੋਟੋ ਖਿਚਾਉਣ ਤੋਂ ਪਹਿਲਾਂ ਪੁੱਛਦਾ ਨਹੀਂ ਸੀ ਕਿ ਆਖਰ ਤੂੰ ਹੈ ਕੌਣ ਆ, ਜੇ ਤੇਰਾ ਕੰਮ ਕਰ ਕੀ ਹੈ। ਸਾਰੇ ਆਉਂਦੇ ਸੀ, ਇੱਕ ਫੈਨ ਦੀ ਤਰ੍ਹਾਂ ਉਹ ਦੇਖਦਾ ਸੀ ਬਾਈ ਕਿ ਮੇਰਾ ਫੈਨ ਆ ਇਹ, ਹੈ ਨਾ, ਤੇ ਫੋਟੋ ਖਿਚਵਾ ਲੈਂਦਾ ਸੀ। ਉਸ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਇਸ ਚੀਜ਼ ਦੇ ਨਾਲ। ਇਸ ਨੇ ਉਹ ਫੋਟੋਆਂ ਨੇ ਜਿਹੜੀਆਂ ਅਗਰ ਤੁਸੀਂ ਦੇਖੀ ਹੋਣ ਤਾਂ ਇੰਸਟਾਗ੍ਰਾਮ ਦੇ ਉੱਪਰ ਵੀ ਪਈਆਂ ਨੇ ਉਹ।